ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਖੜ੍ਹਾ ਗਾ ਓਲਾ ਦੇ ਸਰਵਿਸ ਸੈਂਟਰ ਐਵਰਗਰੀਨ ਬਰਨਾਲਾ 'ਚ। ਮੇਰੀ ਸਕੂਟਰ 'ਚ ਦਿੱਕਤ ਆਉਂਦੀ ਸੀ ਬਈ, ਚੌਥਾ ਦਿਨ ਹੋ ਗਿਆ ਅੱਜ ਆਪਦਾ ਕੰਮ ਛੱਡਦਿਆਂ ਨੂੰ, ਕੋਈ ਸੁਣਵਾਈ ਨਹੀਂ। ਆਹ ਦੇਖੋ, 10 ਵੱਜਣ 'ਚ, 10 ਵਜੇ ਕਿਹਾ ਸੀ ਵੀ ਆ ਜੀ, ਘੰਟੇ ਦੇ ਵਿੱਚ ਵਿੱਚ ਕਰਕੇ ਦੇ ਦਾਂਗੇ। ਚਲੋ ਕੋਈ ਨਾ, ਘੰਟੇ ਦਾ 10-15 ਮਿੰਟ, ਅੱਧਾ ਘੰਟਾ ਉੱਤੇ ਥੱਲੇ ਵੀ ਹੋ ਜਾਂਦਾ, ਉਹਦਾ ਤਾਂ ਕੋਈ ਚੱਕਰ ਨਹੀਂ ਬਈ। ਅੱਜ ਚੌਥਾ ਦਿਨ ਆ ਦਿਹਾੜੀ ਖਰਾਬ ਕਰਦਿਆਂ ਨੂੰ। ਮੋਟਰ 'ਚ ਆਵਾਜ਼ ਆਉਣ ਲੱਗ ਗਈ ਸੀ ਹੱਬ ਮੋਟਰ 'ਚ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਬਈ ਵੱਡਾ ਨੁਕਸ ਨਾ ਪੈ ਜੇ ਬਾਈ ਬਣੇ, ਇਹਨੂੰ ਕਰ ਦਿਓ। ਰੋਜ਼ ਕਹਿ ਦਿੰਦੇ ਨੇ ਅੱਜ ਕਰ ਦਾਂਗੇ, ਅੱਜ ਕਰ ਦਾਂਗੇ। ਅੱਜ ਦੇਖਦੇ ਹਾਂ, ਆਪਾਂ ਨੂੰ 10 ਵਜੇ ਦਾ ਟਾਈਮ ਦਿੱਤਾ ਸੀਗਾ। ਆਹ ਖੜ੍ਹੇ ਆਂਗੇ ਬਈ, 10 ਵੱਜਣ 'ਚ ਐ ਮੰਨ ਲਓ 5-7 ਮਿੰਟ ਹੀ ਰਹਿੰਦੇ ਹੋਣਗੇ। ਟਾਈਮ ਦਿਖਾਉਣਾ ਮੈਂ ਤੁਹਾਨੂੰ। ਆਹ ਦੇਖੋ ਬਈ, ਇਹਦੇ ਟਾਈਮ ਦੀਂਹਦਾ ਹੋਊਗਾ। 9 ਤੇ 53 ਹੋ ਗਏ, 9:53 ਹੋ ਗਏ ਬਈ। ਆਹ ਸੀ ਸ਼ੋਰੂਮ ਜੀ, ਆ ਬਾਜਾਖਾਨਾ ਰੋਡ ਆ ਜੀ ਕਚਹਿਰੀਆਂ ਵੱਲ ਨੂੰ। ਆ ਇੱਧਰ ਨੂੰ ITI ਚੌਂਕ ਆ ਗਿਆ ਬਈ, ਜਿੱਧਰੋਂ ਟਰੈਕਟਰ ਆਇਆ ਗਾ। ਦੇਖੋ ਵੀ ਅੱਜ ਕਰਕੇ ਦਿੰਦੇ ਆ ਕਿ ਨਹੀਂ। 4 ਦਿਨ ਹੋ ਗਏ ਵੀਰੇ ਕੰਮ ਛੱਡਦਿਆਂ ਨੂੰ। ਕੀ ਕਰਾਂਗੇ ਇਲੈਕਟ੍ਰਿਕ ਲੈ ਕੇ? ਜਿਹੜੇ ਕਹਿੰਦੇ ਨੇ ਬਈ ਸਾਡੀ ਵਧੀਆ ਚੱਲਦੀ, ਆਪਾਂ ਉਹਨਾਂ ਨੂੰ ਕੁਛ ਨਹੀਂ ਕਹਿੰਦੇ ਬਈ ਯਾਰ ਤੁਹਾਡੀ ਵਧੀਆ ਚੱਲਦੀ ਹੈ, ਤੁਹਾਨੂੰ ਵਧਾਈਆਂ। ਮੈਨੂੰ ਦਿੱਕਤ ਆਉਂਦੀ ਹੈ ਬਈ, ਐ ਮੰਨ ਲਓ ਡਿਲੀਵਰੀ ਤੋਂ ਦੂਜੇ ਦਿਨ ਦੀ ਦਿੱਕਤ ਆ। ਜਿਹੜਾ ਮਰਜ਼ੀ ਵੀਰ ਆ ਕੇ ਦੇਖ ਲੈ, ਸਬੂਤਾਂ ਨਾਲ ਗੱਲ ਕਰੂੰਗਾ, ਸਬੂਤ ਦੇ ਆਧਾਰ ਤੇ, ਤੱਥਾਂ ਦੇ ਆਧਾਰ ਤੇ, ਹਵਾ 'ਚ ਡਾਂਗ ਨਹੀਂ ਮਾਰਦਾ ਬਈ। ਆਹ ਖੜ੍ਹੇ ਆ, 10 ਵਜੇ ਆ ਕੇ ਬਹਿ ਗਏ ਵੀ ਚੱਲ ਪਹਿਲਾ ਨੰਬਰ ਲੱਗ ਜੂ। ਦੇਖਦੇ ਆ ਬਈ ਕਰਦੇ ਆ ਕਿ ਨਹੀਂ, ਦਿਖਾਵਾਂਗੇ ਤੁਹਾਨੂੰ ਅਗਲੀ ਵੀਡੀਓ 'ਚ, ਬਣੇ ਰਹੋ।